Believers Eastern church, 88 foot road, ਅਮਨ ਐਵਨਿਊ, ਮਜੀਠਾ ਰੋਡ ਵਿਖੇ ਇੱਕ ਵਿਸ਼ੇਸ਼ ਪ੍ਰਾਰਥਨਾ ਸਭਾ ਪਾਸਟਰ ਸਤਪਾਲ ਮੱਟੂ ਜੀ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਪਾਸਟਰ ਨਵੀ ਜੌਨ, ਪਾਸਟਰ ਅਸ਼ੋਕ ਜੀ ASI ਉਚੇਚੇ ਤੌਰ ਤੇ ਪੁੱਜੇ। ਇਸ ਦੌਰਾਨ ਰਿਆਜ਼ ਮਸੀਹ, ਸਾਹਿਬ ਚੰਦ, ਵਿਜੇ ਕੁਮਾਰ, ਪ੍ਰਧਾਨ ਦਲਬੀਰ ਚੰਦ, ਕੁਲਵੰਤ ਸਿੰਘ, ਪਾਸਟਰ ਗੁਰਨਾਮ, ਪਾਸਟਰ ਡੈਨੀਅਲ, ਮੋਹਨ ਲਾਲ, ਪਾਸਟਰ ਰਿੰਕੂ ਅਤੇ ਪਾਸਟਰ ਵਿੱਕੀ ਰੋਸ਼ਨ ਸਣੇ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨ ਅਤੇ ਪ੍ਰਭੂ ਯੀਸ਼ੂ ਦੀ ਸੰਗਤ ਨੇ ਪ੍ਰਭੂ ਦਾ ਗੁਣਗਾਨ ਕਰਦਿਆਂ ਪੂਰੀ ਲੋਕਾਈ ਦੀ ਭਲਾਈ ਲਈ ਪ੍ਰਾਰਥਨਾ ਕੀਤੀ। ਇਸ ਮੌਕੇ ਦੱਸਿਆ ਗਿਆ ਕਿ ਇਸ ਵਾਰ 2 ਦਿਸੰਬਰ ਨੂੰ ਪ੍ਰਭੂ ਯੀਸ਼ੂ ਜੀ ਦੇ ਜਨਮ ਪਰਬ ਨੂੰ ਸਮਰਪਿਤ ਇੱਕ Advance Great Christmas Celebration Meeting ਦਾ ਆਯੋਜਨ Believers Eastern church, 88 foot ਰੋਡ ਤੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ।
ऐ दुनिया वालों, तुम किसके लिए पागल हो, दीवाने हो? मैं तो मसीह के लिए पागल हूँ, दीवाना हूँ। मैं तो मसीह के लिए पागल हूँ, दीवाना हूँ। ऐ दुनिया वालों, तुम किसके लिए पागल हो, दीवाने हो? मैं तो मसीह के लिए पागल हूँ, दीवाना हूँ। मैं तो मसीह के लिए पागल हूँ, दीवाना हूँ। तुम कर रहे हो कुछ पाने की बातें, मैं कर रहा हूँ उड़ जाने की बातें। तुम कर रहे हो कुछ पाने की बातें, मैं कर रहा हूँ उड़ जाने की बातें। अपने ही लोगों में हूँ, मैं अपने ही लोगों में हूँ, फिर भी मैं बेगाना हूँ।
ਇਹ ਜੋ 25 ਦਸੰਬਰ ਹੈ, ਉਹ ਤਾਂ ਸਾਰੇ ਆਪੋ ਆਪਣੇ ਚਰਚਾਂ ਸਭ ਨੇ ਮਨਾਉਣੇ ਆ, ਲੇਕਿਨ ਅਸੀਂ ਉਸ ਤੋਂ ਪਹਿਲਾਂ 2 ਦਸੰਬਰ ਨੂੰ ਦਿਨ ਸੋਮਵਾਰ ਬਹੁਤ ਹੁੰਮ ਹੁਮਾ ਕੇ, ਬਹੁਤ ਸਾਰੇ ਇਕੱਠ ਵਿੱਚ, ਸਾਰੇ ਅੱਗੇ ਬੇਨਤੀ ਹੈ ਕਿ ਇਕੱਠੇ ਹੋਣ। ਅਸੀਂ ਆਪ ਐਡਵਾਂਸ ਸੈਲੀਬ੍ਰੇਸ਼ਨ ਮਨਾ ਰਹੇ ਹਾਂ ਤੇ ਸਾਰਿਆਂ ਨੂੰ ਸਾਰਿਆਂ ਅੱਗੇ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਆਉਣ, ਆਪਣੇ ਨਾਲ ਸਾਰਿਆਂ ਨੂੰ ਹੋਰਨਾਂ ਨੂੰ ਵੀ ਲੈ ਕੇ ਆਉਣ। Praise the Lord.
ਅਸੀਂ ਨਾ 2 ਤਰੀਕ ਨੂੰ 88 ਫੁੱਟ ਰੋਡ, ਵੱਡੀ ਜਿਹੜੀ ਗਰਾਊਂਡ ਆ ਮਜੀਠਾ ਰੋਡ ਤੇ, ਉੱਥੇ ਇੱਕ ਬੜਾ ਵੱਡਾ ਇੱਕ ਪ੍ਰੋਗਰਾਮ ਕਰਾ ਰਹੇ ਹਾਂ। ਉਹ ਪ੍ਰੋਗਰਾਮ ਦਾ ਨਾਮ Advance Great Christmas Celebration Meeting। ਉਹਦਾ ਸਮਾਂ ਹੈ ਦਿਨ ਸੋਮਵਾਰ 2 ਦਸੰਬਰ ਸੁਬਾਹ 11 ਵਜੇ ਤੋਂ ਲੈ ਕੇ 3 ਵਜੇ ਤੱਕ। ਇਹਦੇ 'ਚ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ ਤੇ ਸਾਡੇ ਜਿਹੜੇ ਪਾਸਟਰ ਸਾਹਿਬਾਨ, ਲੀਡਰ ਸਾਹਿਬਾਨ ਅਤੇ ਹੋਰ ਵੀ ਸਾਡੇ ਜਿਹੜੇ ਬੱਚੇ, ਮਾਵਾਂ, ਭੈਣਾਂ, ਬਜ਼ੁਰਗ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਬਹੁਤ ਸਾਰੇ ਲੋਕ ਇਸ ਜਗ੍ਹਾ ਤੇ ਬੜੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਮਨਾਈ ਜਾ ਰਹੀ ਆ। ਤੇ ਮੈਂ ਇਹੀ ਬੇਨਤੀ ਕਰਾਂਗਾ ਸਭ ਲੋਕਾਂ ਅੱਗੇ ਕਿ ਤੁਸੀਂ ਵੀ ਸਭ ਆਪਣੀ ਫੈਮਲੀਆਂ ਨਾਲ, ਪਰਿਵਾਰਾਂ ਦੇ ਨਾਲ, ਆਪਣੇ ਜੀਆਂ ਨਾਲ, ਰਿਸ਼ਤੇਦਾਰਾਂ ਨਾਲ 88 ਫੁੱਟ ਗਰਾਊਂਡ ਵਿੱਚ ਇਹ ਦਿਨ ਸੋਮਵਾਰ 2 ਦਸੰਬਰ ਨੂੰ ਸੁਬਾਹ 11 ਵਜੇ 88 ਫੁੱਟ ਗਰਾਊਂਡ ਵਿੱਚ ਪਾਸਟਰ ਸਤਪਾਲ ਮੱਟੂ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਸੰਤ ਲੋਕ, ਸਭ ਸੇਵਕ ਲੋਕ ਮਿਲ ਕੇ ਪ੍ਰੋਗਰਾਮ ਨੂੰ ਕਰਾ ਰਹੇ ਆ। ਤੇ ਇਸ ਪ੍ਰੋਗਰਾਮ ਨੂੰ ਵਧੀਆ ਢੰਗ ਨਾਲ ਮਨਾਉਣ ਵਾਸਤੇ ਸਭ ਲੋਕਾਂ ਅੱਗੇ ਬੇਨਤੀ, ਸਾਡੀ ਅਪੀਲ ਆ। ਪਾਸਟਰ ਅਸ਼ੋਕ, ਮੈਂ ASI ਸਿਓਨ ਪ੍ਰੇਅਰ ਹੋਮ ਚਰਚ ਵੱਲੋਂ ਇਹ ਸਭ ਅੱਗੇ ਬੇਨਤੀ ਕਰਦਾ ਕਿ ਆਪ ਸਭ ਲੋਕ ਇਸ ਜਗ੍ਹਾ ਤੇ ਪਹੁੰਚੀਏ ਜੀ।
हाँ जी, मैं परमेश्वर के सेवकों से यही अपील करना चाहता हूँ कि हम 88 फुट मेन जो ग्राउंड है, उसके बीच में एक Advance Great Christmas Celebration का बड़ा एक मीटिंग करने जा रहे हैं 2 दिसंबर को, और उसका समय है 11 से 3 बजे तक है। और बहुत सारे परमेश्वर के दास जो कि अटारी बॉर्डर में हैं, उधर से भी आ रहे हैं, अलग अलग शहर से आ रहे हैं। और परमेश्वर का, प्रभु यीशु मसीह का जन्म दिहाड़े का जो प्रचार किया जाएगा, प्रभु यीशु मसीह के जन्म के बारे में प्रचार किया जाएगा, उसके बारे में खुशी मनाया जाएगा।
ਅਸੀਂ ਸਾਰੇ ਪੰਜਾਬ ਦੇ ਸੇਵਕਾਂ ਦੇ ਅੱਗੇ ਇਹ ਬੜੀ ਖੁਸ਼ੀ ਦੇ ਨਾਲ ਅਨਾਉਂਸਮੈਂਟ ਕਰਨੀ ਚਾਹੁੰਦੇ ਹਾਂ ਕਿ ਅਸੀਂ 2 ਦਸੰਬਰ ਦਿਨ ਸੋਮਵਾਰ ਨੂੰ ਇੱਕ ਐਡਵਾਂਸ ਕ੍ਰਿਸਮਸ ਸੈਲੀਬ੍ਰੇਸ਼ਨ ਮੀਟਿੰਗ ਮਨਾ ਰਹੇ ਹਾਂ ਔਰ ਅਸੀਂ ਸਾਰੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਦਿਨ ਆ ਕੇ ਸਾਡੇ ਨਾਲ ਸ਼ਾਮਲ ਹੋਵੋ, ਤਾਂ ਜੋ ਅਸੀਂ ਪ੍ਰਭੂ ਯੀਸੂ ਜੀ ਦੇ ਜਨਮ ਦਿਹਾੜੇ ਨੂੰ ਬੜੀ ਖੁਸ਼ੀ ਨਾਲ ਮਨਾ ਸਕੀਏ। ਅਸੀਂ ਸਾਰੇ ਰਲ ਕੇ ਪ੍ਰਭੂ ਯੀਸੂ ਦੇ ਕੋਲੋਂ ਆਸ਼ੀਸ਼ਾਂ ਤੇ ਬਰਕਤਾਂ ਪ੍ਰਾਪਤ ਕਰ ਸਕੀਏ।
ਮੈਂ ਸਾਰੇ ਪ੍ਰਭੂ ਯੀਸ਼ੂ ਜੀ ਦੇ ਪਵਿੱਤਰ ਸੰਤਾਂ ਨੂੰ ਤਾਂ ਸਾਰੀਆਂ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ। ਬਾਈਬਲ ਦੇ ਵਿੱਚ ਇੱਕ ਬਹੁਤ ਹੀ ਅੱਛੀ ਆਇਤ ਲਿਖੀ ਹੈ, ਯੋਏਲ 1 ਚੈਪਟਰ ਉਹਦੀ 14 ਆਇਤ, ਕਿ ਮਹਾਸਭਾ ਦਾ ਪ੍ਰਚਾਰ ਕਰੋ। ਔਰ 2 ਚੈਪਟਰ ਉਹਦੀ 15 ਆਇਤ ਵਿੱਚ ਵੀ ਹੈ, ਉਪਵਾਸ ਦਾ ਦਿਨ ਠਹਿਰਾਓ ਔਰ ਮਹਾਸਭਾ ਦਾ ਪ੍ਰਚਾਰ ਕਰੋ।
ਤੋ ਅਸੀਂ ਪਰਮੇਸ਼ਰ ਦੇ ਪਾਕ ਵਚਨਾਂ ਦੇ ਅਨੁਸਾਰ ਹੀ ਬਾਈਬਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਬੇਸ਼ੱਕ 2024 ਸਾਲ ਪਹਿਲੇ 25 ਦਸੰਬਰ ਨੂੰ ਉਹਨਾਂ ਦਾ ਜਨਮ ਹੋਇਆ, ਪਰ ਉਹ ਸਭ ਅਸੀਂ ਆਪੋ ਆਪਣੇ ਚਰਚਾਂ ਦੇ ਵਿੱਚ ਕ੍ਰਿਸਮਸ ਸੈਲੀਬ੍ਰੇਸ਼ਨ ਪ੍ਰੋਗਰਾਮ ਕਰਦੇ ਹਾਂ। ਪਰ ਇਹ ਅਸੀਂ ਔਰ ਪ੍ਰਭੂ ਦੇ ਸੰਤਾਂ ਸੰਗਤਾਂ ਦੇ ਨਾਲ ਮਿਲ ਕੇ ਪ੍ਰੋਗਰਾਮ ਕਰਨਾ ਚਾਹੁੰਦੇ, ਜਿਸ ਲਈ ਇਹ ਐਡਵਾਂਸ ਕ੍ਰਿਸਮਸ ਸੈਲੀਬ੍ਰੇਸ਼ਨ ਮੀਟਿੰਗ ਰੱਖੀ ਗਈ ਹੈ। ਤਾਂ ਮੈਂ ਸਾਰੇ ਸੰਤਾਂ ਨੂੰ, ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ 2 ਦਸੰਬਰ, 2 ਦਸੰਬਰ ਦਿਨ ਮੰਗਲਵਾਰ, 88 ਫੁੱਟ ਰੋਡ, ਮਜੀਠਾ ਰੋਡ ਜਿਹੜੀ ਗਰਾਊਂਡ ਹੈ, ਉਸ ਦੇ ਵਿੱਚ ਇੱਕ ਬਹੁਤ ਹੀ ਮਹਾਸਭਾ ਇਹਦਾ ਸੰਦੇਸ਼ ਦਿੱਤਾ ਜਾ ਰਿਹਾ ਵਾ, ਗ੍ਰੇਟ ਕ੍ਰਿਸਮਸ ਸੈਲੀਬ੍ਰੇਸ਼ਨ ਮੀਟਿੰਗ। ਤੋ ਸਾਰੀਆਂ ਸੰਤਾਂ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਆਪਣੇ ਲੋਕਾਂ ਨੂੰ ਇਨਕਰੇਜ ਕਰੋ, ਆਪਣੇ ਲੋਕਾਂ ਦੇ ਨਾਲ ਇਸ ਦਾ ਪ੍ਰਚਾਰ ਕਰੋ ਕਿ ਅਸੀਂ 2 ਦਸੰਬਰ ਨੂੰ ਬਹੁਤ ਵੱਡਾ ਪ੍ਰੋਗਰਾਮ ਪ੍ਰਭੂ ਯਿਸੂ ਜੀ ਦੇ ਜਨਮ ਦਿਨ ਨੂੰ ਐਡਵਾਂਸ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਇਸ ਸਬੰਧ ਦੇ ਵਿੱਚ ਇਹ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਜੀ।